ਚੰਗੇ ਕਰਮ ਕਰੋ, ਤੁਹਾਡੇ ਕਰਮ ਹੀ ਨਾਲ ਜਾਣੇ ਆ, ਨਾ ਕਿ ਪੈਸਾ। ਜਦੋਂ ਤੁਸੀਂ ਮਰ ਜਾਣਾ ਨਾ, ਉਦੋਂ 4 ਕਰੋੜ ਨਾਲ ਨਹੀਂ ਜਾਣਾ, ਉਦੋਂ ਚਾਰ ਇਨਸਾਨਾਂ ਨੇ ਤੁਹਾਨੂੰ ਸ਼ਮਸ਼ਾਨ ਤੱਕ ਲੈ ਕੇ ਜਾਣਾ। ਜੀ ਕੀ ਹਾਲ ਆ? ਠੀਕ ਠਾਕ ਸਾਰੇ? ਉਮੀਦ ਕਰਦਾ ਕਿ ਠੀਕ ਹੀ ਹੋਵੋਗੇ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਅੱਜ ਤੋਂ 100 ਸਾਲ ਬਾਅਦ ਕੀ ਹੋਵੇਗਾ। ਉਦਾਹਰਨ ਦੇ ਤੌਰ ਤੇ ਹੁਣ 2024 ਚੱਲ ਰਿਹਾ ਨਾ, ਤੇ 2124 ਦੇ ਵਿੱਚ ਕੀ ਹੋਵੇਗਾ? ਉਸ ਸਮੇਂ ਅਸੀਂ ਅਤੇ ਸਾਡੇ ਸਾਰੇ ਰਿਸ਼ਤੇਦਾਰ ਮਰ ਚੁੱਕੇ ਹੋਵਾਂਗੇ। ਸਾਡੀਆਂ ਜ਼ਮੀਨਾਂ ਅਤੇ ਸਾਡੇ ਘਰਾਂ ਦਾ ਮਾਲਕ ਕੋਈ ਹੋਰ ਹੋਵੇਗਾ। ਉਹ ਸਾਨੂੰ ਯਾਦ ਵੀ ਨਹੀਂ ਰੱਖਣਗੇ। ਅਸੀਂ ਆਪਣੀਆਂ ਨਸਲਾਂ ਦੀ ਯਾਦ ਵਿੱਚ ਇੱਕ ਤਰੀਕ ਬਣ ਕੇ ਰਹਿ ਜਾਵਾਂਗੇ। ਉਸ ਸਮੇਂ ਸਾਨੂੰ ਅਹਿਸਾਸ ਹੋਵੇਗਾ ਕਿ ਸਭ ਕੁਝ ਹਾਸਲ ਕਰਨ ਦਾ ਸੁਪਨਾ ਕਿੰਨਾ ਗਲਤ ਸੀ। ਉਸ ਸਮੇਂ ਅਸੀਂ ਇੱਕ ਜ਼ਿੰਦਗੀ ਦੀ ਹੋਰ ਮੰਗ ਕਰਾਂਗੇ, ਪਰ ਸਾਨੂੰ ਦੁਬਾਰਾ ਜ਼ਿੰਦਗੀ ਨਹੀਂ ਮਿਲਣੀ। ਇਸ ਲਈ ਜਿੰਨੀ ਜ਼ਿੰਦਗੀ ਤੁਹਾਡੀ ਬਚੀ ਆ, ਉਸ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਜੀਓ। ਹਮੇਸ਼ਾ ਖੁਸ਼ ਰਹੋ, ਦੂਜਿਆਂ ਦਾ ਭਲਾ ਕਰੋ, ਚੰਗੇ ਕਰਮ ਕਰੋ। ਤੁਹਾਡੇ ਕਰਮ ਹੀ ਨਾਲ ਜਾਣੇ ਆ, ਨਾ ਕਿ ਪੈਸਾ। ਜਦੋਂ ਤੁਸੀਂ ਮਰ ਜਾਣਾ ਨਾ, ਉਦੋਂ 4 ਕਰੋੜ ਨਾਲ ਨਹੀਂ ਜਾਣਾ, ਉਦੋਂ ਚਾਰ ਬੰਦਿਆਂ ਨੇ ਤੁਹਾਨੂੰ ਸ਼ਮਸ਼ਾਨ ਤੱਕ ਲੈ ਕੇ ਜਾਣਾ। ਜੇਕਰ ਵੀਡੀਓ ਵਧੀਆ ਲੱਗੀ ਆ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।